ਸੋ ਬੀਤੀ ਦੇਰ ਰਾਤ ਮਾਛੀਵਾੜਾ ਦੀ ਸਰਹੱਦ ਨਹਿਰ ਕਿਨਾਰੇ ਜੰਗਲੀ ਖੇਤਰ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਗਊਆਂ ਦੀ ਹੱਤਿਆ ਕਰਕੇ ਮਾਂਸ ਤਿਆਰ ਕਰਨ ਵਾਲਾ ਬੂਚੜਖਾਨਾ ਫੜਿਆ ਹੈ, ਜਿਸ ਉੱਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦਸ ਦੇ ਕਰੀਬ ਕਤਲ ਕੀਤੀਆਂ ਗਊਆਂ ਦੇ ਅੰਸ਼ ਬਰਾਮਦ ਕੀਤੇ ਨੇ, ਜਦੋਂ ਕਿ ਨੌਂ ਨੂੰ ਮੌਕੇ ਤੋਂ ਬਚਾ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਮੌਕੇ ਤੇ ਮੌਜੂਦ ਸੰਯੁਕਤ ਗਊ ਰੱਖਿਆ ਦੇ ਰਾਸ਼ਟਰੀ ਪ੍ਰਧਾਨ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਰਹੱਦ ਨਹਿਰ ਦੇ ਮੁਸ਼ਕਾਬਾਦ ਨੇੜੇ ਜੰਗਲੀ ਖੇਤਰ ਦੇ ਵਿੱਚ ਗਊਆਂ ਦੀ ਹੱਤਿਆ ਕਰਕੇ ਉਹਨਾਂ ਦੇ ਮਾਂਸ ਦੀ ਤਸਕਰੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਉਹਨਾਂ ਪੁਲਿਸ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਜਾ ਕੇ ਚੱਲ ਰਹੇ ਬੂਚੜਖਾਨੇ ਉੱਤੇ ਛਾਪੇਮਾਰੀ ਕੀਤੀ ਹੈ। ਤਾਂ ਸੂਚਨਾ ਮਿਲਦੇ ਡੀਐਸਪੀ ਤਰਲੋਚਨ ਸਿੰਘ, ਥਾਣਾ ਮੁਖੀ ਪਵਿੱਤਰ ਸਿੰਘ, ਇੰਸਪੈਕਟਰ ਹਰਵਿੰਦਰ ਸਿੰਘ ਪੁਲਿਸ ਟੀਮਾਂ ਸਮੇਤ ਮੌਕੇ ਤੇ ਪਹੁੰਚੇ ਨੇ ਤੇ ਗਊਆਂ ਦੀ ਹੱਤਿਆ ਕਰ ਮੁਲਜ਼ਮ ਜਿਹੜੇ ਕੀ ਕਰ ਰਹੇ ਸੀ, ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਸੋ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਇਸ ਜੰਗਲੀ ਖੇਤਰ ਦੇ ਵਿੱਚ ਚੱਲ ਰਹੇ ਨਜਾਇਜ਼ ਬੂਚੜਖਾਨੇ ਦਾ ਦ੍ਰਿਸ਼ ਬੜਾ ਖੌਫਨਾਕ ਸੀ, ਕਿਉਂਕਿ ਭਾਰੀ ਗਿਣਤੀ ਦੇ ਵਿੱਚ ਗਊਆਂ ਦੇ ਮਾਂਸ ਉੱਤੇ ਉਹਨਾਂ ਦੇ ਪਿੰਜਰ ਬਿਖਰੇ ਪਏ ਸਨ। ਇਹਨਾਂ ਵਿੱਚੋਂ ਕੁਝ ਗਊਆਂ ਦਾ ਮਾਂਸ ਤਰਪਾਲ ਦੇ ਵਿੱਚ ਲਪੇਟ ਕੇ ਇਕੱਠਾ ਕੀਤਾ ਸੀ, ਜਿਸ ਨੂੰ ਕਿ ਵੇਚਣ ਦੇ ਲਈ ਤਸਕਰੀ ਕੀਤਾ ਜਾਣਾ ਸੀ। ਸੋ ਗਊ ਸੰਗਠਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਗਊਆਂ ਦੀ ਹੱਤਿਆ ਹੋਈ ਹੈ। ਸੋ ਉਹਨਾਂ ਪੰਡਤਾਂ ਵੱਲੋਂ ਵਿਧੀ ਵਿਧਾਨ ਅਨੁਸਾਰ ਦਫਨਾ ਦਿੱਤਾ ਗਿਆ।
ਜੋ ਹੋਇਆ ਉਹ ਤਾਂ ਤੁਸੀਂ ਦੇਖ ਹੀ ਲਿਆ, ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ 'ਚ ਗੱਲ ਨਿਬੇੜਾਂਗਾ। ਜੋ ਪੰਜਾਬ ਦੇ ਅੱਜ ਹਾਲਾਤ ਨੇ, ਜੋ ਸਰਕਾਰ ਦੀ ਸਤਰਕਤਾ ਆ, ਜੋ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਆ, ਇਹ ਗਊ ਮਾਤਾ ਦਾ ਪਿਸ਼ਾਬ ਲੱਗ ਰਿਹਾ। ਅੱਜ ਮੈਂ ਪੁੱਛਣਾ ਚਾਹੁੰਦਾ, ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ? ਐਦਾਂ ਸ਼ਰੇਆਮ ਗਊਆਂ ਵੱਢੀਆਂ ਜਾ ਰਹੀਆਂ। ਅੱਜ ਗਊ ਵੰਸ਼ ਨੂੰ ਦਫਨਾਉਣ ਵਾਸਤੇ, ਸੰਸਕਾਰ ਕਰਨ ਵਾਸਤੇ ਜੋ ਜੇਸੀਬੀ ਨਾਲ ਟੋਏ ਪੱਟੇ ਤੇ ਉੱਥੇ ਹੋਰ ਗਊ ਕੰਕਾਲ ਨਿਕਲ ਰਹੇ ਆ। ਹੋਰ ਤਾਂ ਹੋਰ, ਜਿਹੜੀਆਂ ਗਿਆਰਾਂ ਗਊ ਤੁਹਾਨੂੰ ਸਾਡੇ ਰਾਣਾ ਜੀ ਨੇ, ਨਿਕਸਰ ਜੀ ਨੇ, ਗੁਰਪ੍ਰੀਤ ਜੀ ਨੇ ਰਾਤ ਬਚਾਈਆਂ, ਉਹਨਾਂ ਦੀ ਇੱਕ ਗਾਂ ਗਊ ਮਾਤਾ ਦਾ ਬਛੜਿਆ ਜਨਮ ਦਿੱਤਾ ਉਹਨੇ। ਬੜੇ ਸ਼ਰਮ ਦੀ ਗੱਲ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨਹਿਰਾਂ ਦੇ ਕੰਢੇ ਜਿੰਨੇ ਡੇਰੇ ਹੈਗੇ ਆ ਗੁੱਜਰਾਂ ਦੇ, ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੀ ਜਗ੍ਹਾ ਦੇ ਉੱਪਰ ਇਹ ਡੇਰਾ ਹੈਗਾ, ਉਸ ਦੀ ਮਾਲਕ ਨੂੰ ਇੱਕ ਸੌ ਵੀਹ ਵਿੱਚ ਇਨਵੋਲਵ ਕੀਤਾ ਜਾਵੇ, ਦੀ ਅਰੈਸਟ ਪੈਣੀ ਚਾਹੀਦੀ ਇੱਕ ਸੌ ਵੀਹ ਦੇ ਵਿੱਚ। ਤੇ ਇਹ ਜਿਹੜੇ ਇਸ ਡੇਰੇ ਦੇ ਨੇ ਮਾਲਕ ਨੇ ਜਿਹੜੀ ਸੰਪਤੀ ਬਣਾਈ ਆ, ਉਹ ਜਿਹੜੀ ਡਿਸਟਰੋਏ ਕਰਨੀ ਚਾਹੀਦੀ ਆ। ਜਿਹੜੀ ਇਹਨਾਂ ਦੇ ਵਹੀਕਲ ਨੇ, ਉਹ ਪ੍ਰਸ਼ਾਸਨ ਬੌਂਡ ਕਰੇ। ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਆ, ਉਹ ਸੀਲ ਕਰੇ। ਤੇ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊ ਮਾਸ ਦੇਖੋ, ਜਿਹੜੇ ਗਿਆਰਾਂ ਮੋਟਰਸਾਈਕਲ ਫੜੇ ਗਏ ਆ, ਜਿਹੜੇ ਇੱਥੇ ਬਰਾਮਦ ਹੋਏ, ਗਿਆਰਾਂ ਇੱਕ ਘਰ ਦੇ ਵਿੱਚ ਤਾਂ ਹੁੰਦੇ ਨਹੀਂ। ਪਿੱਛੇ ਚੰਡੀਗੜ੍ਹ ਅਸੀਂ ਗਊ ਮਾਸ ਫੜਿਆ, ਜੀਰਕਪੁਰ ਫੜਿਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹੜੇ ਹੋਟਲ ਤੋਂ ਸਪਲਾਈ ਹੋਣੀ ਸੀ, ਉਹ ਹੋਟਲ ਵੀ ਸੀਜ਼ ਕਰੇ ਸਰਕਾਰ। ਸਿਰਫ ਇਹ ਗੱਲ ਨਾ ਹੋਏ ਕਿ ਮੁਕੱਦਮਾ ਅਸੀਂ ਆ ਗਏ ਆ, ਗਊ ਮਾਸ ਫੜਾਤਾ, ਬਚਾਤਾ, ਮੁਕੱਦਮਾ ਦਰਜ ਕਰਤਾ, ਗ੍ਰਿਫਤਾਰ ਕਰ ਲਏ, ਸਤਿ ਸ੍ਰੀ ਅਕਾਲ। ਇਸ ਤੋਂ ਬਾਅਦ ਇਸ ਤੋਂ ਬਾਅਦ ਵੀ ਕਾਰਵਾਈ ਹੋਣੀ ਚਾਹੀਦੀ। ਕਿੱਥੇ ਜਾਣਾ ਸੀ, ਕੌਣ ਪਿੱਛੇ ਆ, ਕਿਹਦੀ ਇਨਵੋਲਵਮੈਂਟ ਆ, ਜੇ ਹੋਰ ਬੰਦੇ ਇਨਵੋਲਵ ਆ, ਉਹਨਾਂ ਦੀ ਵੀ ਅਰੈਸਟ ਪੈਣੀ ਚਾਹੀਦੀ ਹੈ।
ਗਊ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ, ਉਹਦੇ ਵਾਸਤੇ ਚਲੋ ਸਾਡੇ ਸੰਘਰਸ਼ ਚੱਲ ਰਹੇ ਰਾਣਾ ਜੀ, ਉਹ ਤਾਂ ਚੱਲ ਹੀ ਰਹੇ ਆ। ਪਰ ਅੱਜ ਦਾ ਵਿਸ਼ੇ ਜਿਹੜਾ ਇਹ ਹੈ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਨਾਲਾਗੜ੍ਹ ਬੈਠੇ ਗੁਰਪ੍ਰੀਤ ਜੀ ਨੂੰ, ਡੀਡੀ ਰਾਣਾ ਜੀ ਨੂੰ, ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਇੱਥੇ ਗਊ ਵੰਸ਼ ਵੱਢੇ ਜਾਣੇ ਆ। ਕਿਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ? ਸੀਆਈਡੀ, ਸਪੈਸ਼ਲ ਬ੍ਰਾਂਚ ਸਾਰੇ ਕਿੱਥੇ ਗਏ ਹੋਏ ਆ? ਮੇਰੀ ਬੇਨਤੀ ਔਰ ਮੇਰੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ, ਜਿਹੜੇ ਆਸ ਪੜੋਸ ਦੇ ਲੋਕ ਆ, ਕਿ ਉਸ ਪਿੰਡ ਦੇ ਸਰਪੰਚ ਨੂੰ, ਪੰਚ ਨੂੰ ਪਤਾ ਨਹੀਂ ਕਿਹਦੇ ਏਰੀਆ 'ਚ ਕੀ ਹੋ ਰਿਹਾ। ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਕੁਰੀਤੀਆਂ ਆ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਗਊ ਮਾਤਾ ਦਾ ਹੀ ਅਭਿਸ਼ਾਪ ਲੱਗ ਰਿਹਾ। ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦੇਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨਾਂ ਕਰਾਈਆਂ ਜਾਣ, ਆਹ ਢਾਏ ਜਾਣ। ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿ ਢਾਇਆ ਜਾਏਗਾ, ਇਹਨਾਂ ਦੇ ਮੋਟਰਸਾਈਕਲ, ਬਾਈਕ ਵਗੈਰਾ ਜਿਹੜੇ ਹੈਗੇ ਬੌਂਡ ਕੀਤੇ ਜਾਣਗੇ।
ਵੀ ਜੀ ਸ਼ਹੀਦੀ ਦਿਹਾੜੇ ਚੱਲਦੇ ਨੇ, ਇਹ ਲੋਕਾਂ ਨੂੰ ਸ਼ਰਮ ਨਹੀਂ ਗੀ ਕਿ ਇਹ ਕੀ ਕਰਦੇ ਨੇ। ਇੱਥੇ ਗਿਆਰਾਂ ਗਊਵੰਸ਼ ਮਿਲੇ ਨੇ ਜੀ। ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀਗੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਊ ਤਸਕਰੀ ਹੋ ਰਹੀ ਆ। ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਵੀ ਸਾਰੇ ਭ- ਭੈਣ ਭਰਾਵਾਂ ਨੂੰ ਲੈ ਕੇ, ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ। ਉੱਧਰੋਂ ਨਿਕਸਨ ਜੀ ਉਹਨੀ, ਗੁਰਪ੍ਰੀਤ ਜੀ ਨੇ, ਸਾਰੇ ਆ ਗਏ। ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਏ ਨੂੰ ਸਰਚ ਕੀਤਾ, ਇੱਥੇ ਜਦੋਂ ਆ ਕੇ ਦੇਖਿਆ ਤੇ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ। ਜਦੋਂ ਅਸੀਂ ਐਂਟਰੀ ਕੀਤੀ, ਉਹ ਨਾਲ ਹੀ ਸਾਨੂੰ ਦੇਖ ਕੇ, ਕਿਉਂ ਇਹ ਘਣਾ ਜੰਗਲ ਆ, ਰਾਤ ਦਾ ਹਨੇਰੇ ਕਰਕੇ ਕੁਝ ਨਹੀਂ ਪਤਾ ਲੱਗਿਆ ਤੇ ਉਹ ਭੱਜ ਗਏ। ਉਹਨਾਂ ਚੋਂ ਇੱਕ ਅਸੀਂ ਫੜ ਲਿਆ ਤੇ ਗਿਆਰਾਂ ਗਊ ਵੰਸ਼ਾਂ ਅਸੀਂ ਅਸੀਂ ਜਾਨ ਬਚਾਈ ਆ।
ਕੀ ਕਹਿਣਾ ਚਾਹੁੰਦੇ ਸਾਰੀ ਘਟਨਾ ਨੂੰ ਲੈ ਕੇ?
ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਇਕੀ ਕਹਿੰਦਾ ਜੀ। ਸਾਡੀ ਮਾਨ ਸਰਕਾਰ ਦੀ ਵੋਟਾਂ ਅਸੀਂ ਮੰਗਦੇ ਆ, ਗਊ ਟੈਕਸ ਇੰਨਾ ਇਕੱਠਾ ਕਰਦੇ ਆ ਤੇ ਫਿਰ ਵੀ ਕੱਟੀਆਂ ਜਾਂਦੀਆਂ ਨੇ। ਮੈਂ ਅ- ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ 'ਤੇ ਸਖਤ ਤੋਂ ਸਖਤ ਕਾਨੂੰਨ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਪਲੱਜ ਹੋਣ। ਜਿਹੜੀ ਵੀ ਜਗ੍ਹਾ ਤੇ ਇਹ ਕੁਛ ਹੁੰਦਾ ਵਾ, ਉਹ ਬਾਏ ਨੇਮ ਉਹਨਾਂ ਤੇ ਪਰਚਾ ਦਿੱਤਾ ਜਾਵੇ ਤੇ ਉਹਨਾਂ ਨੂੰ ਜਿ- ਜਿਹੜੀ ਇਹ ਪ੍ਰਾਪਰਟੀ ਆ, ਉਹਨੂੰ ਪੱਕੀ ਤੌਰ ਤੇ ਗਊਸ਼ਾਲਾ ਨੂੰ ਦਾਨ ਕੀਤਾ ਜਾਵੇ।
ਜਿਹੜੇ ਗਊ ਗਊ ਵੰਸ਼ਾਂ ਨੂੰ ਮਾਸ ਫੜਿਆ ਗਿਆ, ਇਹ ਕੀ ਕੀਤਾ ਜਾਵੇਗਾ?
ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ, ਨਮਕ ਪਾ ਕੇ ਨੀਚੇ ਇਹਨਾਂ ਨੂੰ ਦਹਨ ਕਰਾਂਗੇ ਜੀ। ਜਿਵੇਂ ਜਿਹੜੇ ਸ- ਬੰਦਿਆਂ ਦਾ ਹੁੰਦਾ, ਆਪਣੇ ਸੰਸਾਰਿਕ ਯਾਤਰਾ 'ਚ ਆਪਾਂ ਅਗਨੀ ਭੇਟ ਕਰਦੇ ਆ, ਜਿਹੜਾ ਇਹ ਗਊ ਵੰਸ਼ ਹੁੰਦਾ, ਇਹਨਾਂ ਨੂੰ ਆਪਾਂ ਜ਼ਮੀਨ 'ਚ ਦੱਬਦੇ ਆ।
ਦੇਖਿਆ ਜਾਵੇ ਤਾਂ ਨਹਿਰ ਦੇ ਕਿਨਾਰੇ ਕਿਨਾਰੇ ਕਾਫੀ ਗੁੱਜਰ ਰਹਿ ਰਹੇ ਨੇ।
ਵੀਰ ਜੀ, ਇਹ ਆਜ਼ਾਦੀ ਪੰਜਾਬ ਸਰਕਾਰ ਆਈ ਹੈ, ਇਹ ਪੰਜਵਾਂ ਇੰਸੀਡੈਂਟ ਹੈ ਜੀ ਇੱਥੇ। ਇਹੀ ਦੋ ਕਿਲੋਮੀਟਰ ਇੱਧਰ, ਦੋ ਕਿਲੋਮੀਟਰ ਉੱਧਰ। ਅਸੀਂ ਇਸ ਵਾਰ ਚੇਤਾਵਨੀ ਦਿੰਦੇ ਆ, ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਆ। ਸਾਡੇ ਇੱਥੇ ਖੂਨ ਡੁੱਲਿਆ ਹੋਇਆ, ਇਹ ਮਾਛੀਵਾੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ, ਸਾਰਿਆਂ ਦਾ। ਅਸੀਂ ਇਹਨਾਂ ਨੂੰ ਸ਼ੋਕ ਦੇ ਦਿਨ ਸਮਝਦੇ ਆ। ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ। ਜੇ ਕੋਈ ਇਹਨਾਂ ਨੇ, ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ, ਅਸੀਂ ਉਹ ਸਾਰਾ ਇੱਥੋਂ ਜੇ- ਜੋ ਜਿਹੜਾ ਵੀ ਮਾਸ ਮਿਲੇਗਾ ਗਊ ਦਾ ਸਿਰ ਸਾਰਾ ਅਸੀਂ ਆਪਣੇ ਐਮਐਲਏ ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ ਸੀਐਮ ਦੇ ਘਰ ਦੇ ਬਾਹਰ ਰੱਖਾਂਗੇ। ਜੈ ਸ਼੍ਰੀ ਰਾਮ।
ਘਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ। ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਜੀ ਦੀ ਇੱਕ ਲੜ ਫੜ ਕੇ ਚੱਲੇ ਹੋਏ ਹੈ ਕਿ ਗਊ ਗਰੀਬ ਦੀ ਰੱਖਿਆ, ਅਸੀਂ ਗਊਆਂ ਦੀ ਰੱਖਿਆ ਤੇ ਲੱਗੇ ਹੋਏ ਹੈ। ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ।
ਕਿੰਨੇ ਗਊ
ਇੱਥੇ ਗਿਆਰਾਂ ਗਊਵੰਸ਼ ਜੋ ਕਿ ਸਾਡੇ ਆਉਣ ਤੋਂ ਪਹਿਲਾਂ ਕੱਟ ਚੁੱਕੇ ਤੇ ਔਰ ਗਿਆਰਾਂ ਗਊਵੰਸ਼ ਅਸੀਂ ਗਊਸ਼ਾਲਾ ਪਹੁੰਚਾ ਚੁੱਕੇ ਜੋ ਜਿੰਦਾ ਖੜੇ ਸੀ। ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫੰਡਰ ਗਊਆਂ ਹੈ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੂਈ ਹੈ ਔਰ ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਦੁੱਧ ਵਾਲੀ ਹੈ, ਕੋਈ ਬੱਚੇ ਵਾਲੀ ਹੈ, ਇਹਨਾਂ ਨੂੰ ਸਿਰਫ ਮਾਸ ਤੱਕ ਔਰ ਪੈਸੇ ਤੱਕ ਮਤਲਬ ਹੈ। ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ, ਸ਼ੌਂਕੀ ਹੈ, ਇੱਕ ਸ਼ਾਵੀਰ ਆ ਜੋ ਗੜੀ ਦੇ ਪੁਲ ਤੇ ਰਹਿੰਦਾ ਹੈ। ਇਹ ਦੋਹਾਂ ਦੀ ਮਿਲੀ ਭਗਤ ਨਾਲ ਕੰਮ ਹੋਇਆ। ਦਸ ਮੋਟਰਸਾਈਕਲ ਇਹਨਾਂ ਦੇ ਘਰ ਖੜੇ ਹੈ ਜੋ ਕਿ ਬਾਹਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਵੱਢਦੇ ਆ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਕੇ ਥੱਕ ਚੁੱਕੇ ਆ। ਹੁਣ ਸਾਡਾ ਸਬਰ ਦਾ ਬੰਦ ਟੁੱਟ ਚੁੱਕਿਆ ਹੈ। ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਕਿ ਜੋ ਗਊ ਨਾਲ ਹੋ ਰਿਹਾ, ਹੁਣ ਅਸੀਂ ਇਹ ਬੁੱਚੜਾਂ ਨਾਲ ਕਰਕੇ ਦਿਖਾਵਾਂਗੇ।
ਕੀ ਕਾਰਵਾਈ ਕਰੋਗੇ?
ਕਾਰਵਾਈ ਦੇਖੋ, ਪਹਿਲਾਂ ਵੀ ਇਹਦੇ ਪੰਦਰਾਂ ਵਾਰ ਇੱਥੇ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ, ਲੇਕਿਨ ਛੇ ਮਹੀਨੇ, ਪੰਜ ਮਹੀਨੇ, ਚਾਰ ਮਹੀਨੇ ਬਾਅਦ ਛੁੱਟ ਜਾਂਦੇ ਆ ਬੰਦੇ, ਲੇਕਿਨ ਜੋ ਮੇਨ ਸਰਗਨਾ ਹੈ ਪਿੱਛੇ ਉਹ ਨਹੀਂ ਫੜੇ ਜਾਂਦੇ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ।
ਕੀ ਨਾ ਜੀ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗੌਰਕਸ਼ਾ ਦਲ।
ਗੁਰਪ੍ਰੀਤ ਸਿੰਘ ਜੀ, ਜਿਹੜਾ ਗਊ ਮਾਸ ਇਸ ਟਾਈਮ ਮਿਲਿਆ ਜਿਹੜੇ ਦੇ ਪੁਲ ਦੇ ਨਜ਼ਦੀਕ, ਪੌਦੇ ਪੁਲ ਦੇ ਨਜ਼ਦੀਕ, ਕੀ ਕਹਿਣਾ ਚਾਹੁੰਦੇ ਹੋ? ਬਾਰ ਬਾਰ ਕਿਉਂ ਹੋ ਰਹੀ ਹੈ ਘਟਨਾ?
ਪ੍ਰਸ਼ਾਸਨ ਸੁੱਤਾ ਪਿਆ, ਸਮਾਜ ਨੂੰ ਆਪਣੇ ਧੰਦਿਆਂ ਤੋਂ ਫੁਰਸਤ ਨਹੀਂ ਹੈ। ਇਹ ਲੋਕ ਜਿਹੜੇ ਮੁਸਲਮਾਨ ਲੋਕ ਨੇ, ਇਹ ਸਾਡੇ ਧਰਮ ਨਾਲ ਖਿਲਵਾੜ ਕਰ ਰਹੇ ਨੇ। ਅੱਜ ਜੋ ਦਿਨ ਨੇ, ਸੋਗ ਦੇ ਦਿਨ ਨੇ, ਸਭਾ ਦੇ ਦਿਨ ਚੱਲ ਰਹੇ ਨੇ। ਇਸ ਮਾਛੀਵਾੜੀ ਦੀ ਮਾਛੀਵਾੜੇ ਦੀ ਧਰਤੀ ਦੇ ਉੱਤੇ ਸਾਡੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ, ਜਿਨ੍ਹਾਂ ਨੂੰ ਅਸੀਂ ਅੱਜ ਯਾਦ ਕਰਕੇ ਸੋਗ ਮਨਾ ਰਹੇ ਹਾਂ। ਪਰ ਦੂਜੇ ਪਾਸੇ ਇਹ ਮੁਸਲਮਾਨ ਜਿਹੜੇ ਆਤਤਾਈ ਜਿਹੜੇ ਇਹ ਇਸ ਧਰਤੀ ਦੇ ਉੱਤੇ ਗਊ ਹੱਤਿਆ ਕਰਕੇ ਇਸ ਧਰਤੀ ਨੂੰ ਗਊਆਂ ਦੇ ਖੂਨ ਨਾਲ ਲਾਲ ਕਰ ਰਹੇ ਨੇ। ਇਹਦੇ ਵਿੱਚ ਪ੍ਰਸ਼ਾਸਨ ਬਿਲਕੁਲ ਫੇਲ ਹੈ। ਜਦੋਂ ਅਸੀਂ ਆ ਜਾਂਦੇ ਆ, ਲੱਭ ਲੈਂਦੇ ਆ, ਪ੍ਰਸ਼ਾਸਨ ਨੂੰ ਸੁਨੇਹਾ ਲਾਉਂਦੇ ਆ, ਝਟਪਟ ਪ੍ਰਸ਼ਾਸਨ ਆ ਜਾਂਦਾ। ਪ੍ਰਸ਼ਾਸਨ ਕਿਉਂ ਨਹੀਂ ਲੱਭ ਸਕਦਾ? ਦਿਨ ਰਾਤ ਸੜਕ ਤੇ ਗੱਡੀਆਂ ਘੁੰਮਦੀਆਂ ਨੇ ਤੇ ਚੌਂਕਾਂ 'ਚ ਖੜ ਕੇ ਚਲਾਨ ਕੱਟ ਕੇ ਪੈਸੇ ਇਕੱਠੇ ਕਰਨ ਜੋਗੇ ਨੇ। ਇਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ।
ਦੇਖਿਆ ਜਾਵੇ ਤੁਹਾਨੂੰ ਇਨਫੋਰਮੇਸ਼ਨ ਕਿੱਥੋਂ ਮਿਲੀ ਹੈ ਜੀ?
ਸਾਡੇ ਗੁਪਤ ਸੂਤਰ ਨੇ।
ਤੁਹਾਨੂੰ ਕਿੰਨੇ ਵਜੇ ਸੂਚਨਾ ਮਿਲੀ ਹੈ ਜੀ ਫਿਰ?
ਸਾਨੂੰ ਇਹਦੀ ਸੂਚਨਾ ਮਿਲੀ ਸੀਗੀ ਜੀ ਤਕਰੀਬਨ ਪੌਣੇ ਅੱਠ ਵਜੇ।
ਤੇ ਕਿੰਨੇ ਕੁ ਗਊ ਮਾਸ ਇੱਥੇ ਵੱਢੇ ਗਏ ਨੇ?
ਇੱਥੇ ਗਿਆਰਾਂ ਗੋਵੰਸ਼ ਹੈ ਜਿਹੜੀ ਜਿਹੜੇ ਨੇ ਉਹਨਾਂ ਦੀ ਹੱਤਿਆ ਹੋ ਚੁੱਕੀ ਹੈ।
ਤੇ ਗਿਆਰਾਂ ਦੇ ਕਰੀਬ ਜਿਹੜੇ ਨੇ ਉਹ ਜਾਨ ਬਚਾਈ।
ਦੇਖਣ ਨੂੰ ਇਹ ਵੀ ਮਿਲਿਆ ਕਿ ਜਿੱਥੇ ਕਿ ਗਊ ਵੱਢੇ ਗਏ ਨੇ, ਉੱਥੇ ਨੇੜੇ ਹੀ ਗੁੱਜਰਾਂ ਦੀ ਪੁਲੀ ਵੀ ਬਣਾਈ ਹੋਈ ਹੈ।
ਇਹ ਗੁੱਜਰਾਂ ਨੇ ਹੀ ਸਾਰਾ ਕੰਮ ਕੀਤਾ। ਇਹ ਗੁੱਜਰ ਇਹਦੇ ਚ ਪੂਰੇ ਇਨਵੋਲਵ ਨੇ। ਇਹ ਗਊਆਂ ਜਿਹੜੀਆਂ ਜਿੰਨੀਆਂ ਕੁ ਇਹ ਇੱਥੇ ਵੱਢਦੇ ਸੀਗੇ, ਬਾਕੀ ਉੱਥੇ ਸਟਾਕ ਰੱਖਦੇ ਸੀਗੇ, ਉੱਥੋਂ ਲਿਆ ਲਿਆ ਕੇ ਇੱਥੇ ਵੱਢੀ ਜਾਂਦੇ ਸੀਗੇ।
ਪਿਛਲੇ ਸਾਲ ਵੀ ਜੋ ਘਟਨਾ ਹੋਈ, ਉਹ ਵੀ ਗੁੱਜਰ ਨੇੜੇ ਬੰਦੇ ਸੀਗੇ।
ਉਹ ਵੀ ਗੁੱਜਰ।
ਇਹ ਇਹਨਾਂ ਨੂੰ ਕਿਉਂ ਰਹਿਣ ਦਿੱਤਾ ਜਾਂਦਾ ਫਿਰ?
ਇਹ ਜਿੱਥੇ ਜਿੱਥੇ ਗੁੱਜਰ ਬੈਠੇ ਨੇ, ਉੱਥੇ ਹੀ ਇਹ ਕੰਮ ਹੋ ਰਿਹਾ। ਇਹ ਸਾਡੇ ਲੋਕ ਚੰਦ ਪੈਸਿਆਂ ਖਾਤਰ ਆਪਣੀਆਂ ਜ਼ਮੀਨਾਂ ਇਹਨਾਂ ਨੂੰ ਠੇਕੇ ਤੇ ਦਿੰਦੇ ਨੇ, ਜਿੱਥੇ ਕੋਈ ਜੰਮੂ ਤੋਂ, ਕੋਈ ਯੂਪੀ ਤੋਂ, ਕਿਤੋਂ ਕਿਤੋਂ ਤੋਂ ਜਰਾਇਮ ਪੇਸ਼ਾ ਲੋਕ ਆ ਕੇ ਇੱਥੇ ਰਹਿੰਦੇ ਨੇ ਤੇ ਉਹ ਇੱਥੇ ਜੁਰਮ ਕਰਦੇ ਨੇ, ਸਾਡੇ ਪੰਜਾਬ ਦਾ ਲਾ ਐਂਡ ਆਰਡਰ ਖਰਾਬ ਕਰ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ ਸਾਰੀ ਘਟਨਾ ਨੂੰ ਲੈ ਕੇ?
ਮੇਰੀ ਪ੍ਰਸ਼ਾਸਨ ਨੂੰ ਇਹ ਅਪੀਲ ਹੈ, ਇੱਕ ਤਾਂ ਜਿਹੜੇ ਇਹ ਗੁੱਜਰ ਨੇ ਇਹਨਾਂ ਨੂੰ ਪੰਜਾਬ ਚੋਂ ਖਦੇੜਿਆ ਜਾਵੇ। ਪ੍ਰਸ਼ਾਸਨ ਖਦੇੜੇਗਾ ਠੀਕ ਹੈ, ਨਹੀਂ ਅਸੀਂ ਖਦੇੜਾਂਗੇ। ਦੂਸਰਾ, ਪੰਜਾਬ ਸਰਕਾਰ ਤੋਂ ਮੈਂ ਮੰਗ ਕਰਦਾ ਕਿ ਗਊ ਹੱਤਿਆ ਦੇ ਉੱਤੇ, ਗਊ ਤਸਕਰੀ ਦੇ ਉੱਤੇ ਸਖਤ ਕਾਨੂੰਨ ਬਣਾਇਆ ਜਾਵੇ। ਬਣਾਇਆ ਜਾਵੇ ਨਾ, ਕਾਨੂੰਨ ਤਾਂ ਬਣਿਆ ਪਿਆ, ਸਿਰਫ ਉਹਦੀ ਇੰਪਲੀਮੈਂਟ ਹੋਣੀ ਹੈ, ਇੱਕ ਉਹਦਾ ਨੋਟੀਫਿਕੇਸ਼ਨ ਜਾਰੀ ਹੋਣਾ। ਸਾਰਾ ਕੰਮ ਹੋਇਆ ਪਿਆ, ਗਵਰਨਰ ਸਾਹਿਬ ਕੋਲੇ ਉਹ ਮਸੌਦਾ ਪਿਆ, ਉਹਨੂੰ ਲੈ ਕੇ ਉਹਦੇ ਤੇ ਇੱਕ ਨੋਟੀਫਿਕੇਸ਼ਨ ਜਾਰੀ ਹੋਣੀ ਹੈ, ਦਸ ਸਾਲ ਦੀ ਕੈਦ ਹੋ ਜਾਊਗੀ ਪੰਜਾਬ 'ਚ। ਅੱਜ ਪੰਜਾਬ ਦਾ ਕਾਨੂੰਨ ਹੈ ਜਿਹੜਾ ਉਹ ਗਊ ਹੱਤਿਆ ਦੇ ਉੱਤੇ ਬਹੁਤ ਲੱਚਰ ਹੈ, ਇੱਕ ਸਾਲ ਦੀ ਕੈਦ ਜਾਂ ਪੰਜ ਹਜ਼ਾਰ ਰੁਪਏ ਜੁਰਮਾਨਾ ਹੈ।
ਸਾਡੇ ਜਿਹੜੇ ਲੋਕਲ ਸ਼ਿਵ ਸੈਨਾ ਦੇ ਪ੍ਰਧਾਨ ਦਾ ਰਮਨ ਮੰਡੇਰਾ ਜੀ, ਨਿਕਸਨ ਜੀ ਰੋਪੜ ਤੋਂ ਤੇ ਗੁਰਪ੍ਰੀਤ ਜੀ ਲੁਧਿਆਣੇ ਤੋਂ, ਇਹਨਾਂ ਨੇ ਰਾਤ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ। ਇਮੀਡੀਏਟਲੀ ਮੇਰੇ ਦੋਨੇ ਐਸਐਚਓ ਸਮਰਾਲਾ ਤੇ ਮਾਛੀਵਾੜਾ ਤੇ ਮੈਂ ਇੱਥੇ ਮੌਕੇ ਤੇ ਪਹੁੰਚ ਗਿਆ। ਜਿਹੜਾ ਅਸੀਂ ਇਹਦੇ ਸੰਬੰਧੀ ਐਫ I R number ਜਿਹੜੀ ਆ ਦੋ ਸੌ ਛਿਆਲੀ ਜਿਹੜੀ ਹੈ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ ਦੋ ਸੌ ਅਠਾਨਵੇਂ, ਇੱਕ ਸੌ ਗਿਆਰਾਂ, ਸੈਕਸ਼ਨ ਪੰਜ ਤੇ ਅੱਠ ਦਾ ਪ੍ਰੋਹਿਬਿਸ਼ਨ ਆਫ ਫੋਰਸ ਐਕਟ ਪਰਚਾ ਦਰਜ ਕਰਕੇ ਅਸੀਂ ਜਿਹੜਾ ਇੱਕ ਬੰਦੇ ਨੂੰ ਅਜੇ ਰਾਉਂਡ ਅਪ ਕੀਤਾ ਹੈ। ਬਾਕੀ ਬੰਦਿਆਂ ਨੂੰ ਵੀ ਇਮੀਡੀਏਟਲੀ ਜਿਹੜਾ ਅਸੀਂ ਪੰਜ ਛੇ ਪਾਰਟੀਆਂ ਆਪਣੀਆਂ ਡਿਸਪੈਚ ਕੀਤੀਆਂ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ। ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਸਖਤ ਸਜ਼ਾ ਜਿਹੜੀ ਦਿਲਾਈ ਜਾਊਗੀ।
ਕਿੰਨੀਆਂ ਗਊਆਂ ਦੀ ਹੱਤਿਆ ਹੋਈ ਤੇ ਕਿੰਨੀਆਂ ਬਚਾ ਲਈਆਂ ਗਈਆਂ ਜੀ?
ਤੇ ਇੱਥੇ ਨਹੀਂ, ਪੰਜ ਗਊਆਂ ਦੀ ਜਿਹੜੀ ਬਚਾ ਲਈਆਂ ਗਈਆਂ। ਉਹ ਤੋਂ ਬਾਅਦ ਪੰਜ ਗਊਆਂ ਹੋਰ ਜਿਹੜੀ ਨੇ ਚਾਰ ਡੇਰੇ ਤੇ ਬੰਨੀਆਂ, ਉਹ ਵੀ ਬਚਾ ਲਈਆਂ ਗਈਆਂ। ਜਿਹੜੀਆਂ ਨੌ ਗਊਆਂ ਸੀ, ਜਿਹੜੀਆਂ ਮੌਕੇ ਤੇ ਦੇਖਣ ਤੇ ਪਤਾ ਲੱਗਦਾ ਵੀ ਸੱਤ ਅੱਠ ਗਊਆਂ ਜਿਹੜੀ ਹੱਤਿਆ ਹੋਈ।
ਠੀਕ ਹੈ, ਤੇ ਹੋਰ ਕਿੰਨੇ ਕੁ ਬੰਦੇ ਚ ਸ਼ਾਮ ਨਾਮਜ਼ਦ ਕੀਤੇ ਗਏ ਜੀ?
ਇਸ ਤੋਂ ਬਿਨਾਂ ਜਿਹੜੇ ਤਫਤੀਸ਼ ਦਾ ਜਿਹੜਾ ਸਾਡਾ ਪਾਰਟ ਹੈ, ਇਹ ਤੋਂ ਬਿਨਾਂ ਅਸੀਂ ਜਿਹੜੇ ਚਾਰ ਪੰਜ ਬੰਦੇ ਜਿਹੜੇ ਹੋਰ ਨਾਮਜ਼ਦ ਕੀਤੇ।
ਅਜਿਹੇ ਅਨਸਰਾਂ ਤੋਂ ਇਹੀ ਜਗ੍ਹਾ ਕਿਉਂ ਚੁਣੀ ਜਾਂਦੀ ਹੈ ਜਿੱਥੇ ਗੁੱਜਰ ਰਹਿੰਦੇ ਨੇ? ਚੈਕਿੰਗ ਕਿਉਂ ਨਹੀਂ ਹੁੰਦੀ?
ਇਹ ਐਕਚੁਅਲੀ ਇਹਨਾਂ ਡੇਰਿਆਂ ਦੇ ਚੈਕਿੰਗ ਕਰਦੇ ਹਾਂ ਅਸੀਂ ਰਾਤ ਵੇਲੇ। ਜਿਵੇਂ ਤੁਸੀਂ ਦੇਖਿਆ ਵੀ ਪਹਿਲਾਂ ਵੀ ਜਿਹੜੇ ਬੰਦੇ ਸੀ ਫੜ ਕੇ ਅੰਦਰ ਦਿੱਤੇ ਗਏ, ਅਜੇ ਉਹਨਾਂ ਚੋਂ ਅਜੇ ਵੀ ਬੰਦੇ ਜੇਲ੍ਹ ਦੇ ਵਿੱਚ ਹੈ। ਪਹਿਲਾਂ ਜਿਹੜੀ ਪੌਤ ਪਿੰਡ ਉਹ ਚਮਕੌਰ ਸਾਹਿਬ ਅਗਲੇ ਪਾਸੇ ਜਿਹੜੀ ਆ ਉੱਥੇ ਹੋਈ ਸੀ, ਕਿਉਂਕਿ ਇਹ ਜਿਹੜਾ ਨਹਿਰ ਦੇ ਲਾਗੇ ਆ ਸਾਰਾ ਜੰਗਲ ਦਾ ਏਰੀਆ।
ਦੇਖਣ ਨੂੰ ਇਹ ਵੀ ਮਿਲਿਆ ਕਿ ਉਰੇ ਗੁੱਜਰ ਵੀ ਰਹਿ ਰਹੇ ਨੇ, ਕੀ ਗੱਲ ਇਹਨਾਂ ਵਿੱਚ ਬੰਦੇ ਨੇ?
ਆ ਇਹ ਇਹ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹਨਾਂ ਵਿੱਚੋਂ ਵੀ ਇੱਕ ਬੰਦੇ ਦਾ ਸਾਨੂੰ ਜਿਹੜੀ ਆ ਭੂਮਿਕਾ ਜਿਹੜੀ ਨਜ਼ਰ ਆਈ ਹੈ।